ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਢਿੱਲਵਾਂ, ਢਿੱਲਵਾਂ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਤੇ ਕੋਟਕਪੂਰੇ ਤੋਂ ਜਦੋਂ ਢਿੱਲਵਾਂ ਨੂੰ ਪੁਰਾਣੀ ਸੜਕ ਉੱਤੇ ਜਾਂਦੇ ਆਪਾਂ, ਜਿਹੜਾ ਪੁਰਾਣਾ ਰੋਡ ਸੀਗਾ ਹਾਈਵੇ ਤੋਂ ਬਿਨਾਂ, ਤਾਂ ਉਹਦੇ ਤੇ ਸ਼ਹਿਨਸ਼ਾਹ ਪੈਲਸ ਆਉਂਦਾ ਹੈ। ਉਹਦੇ ਬਿਲਕੁਲ ਆਪੋਜ਼ਿਟ ਸਾਈਡ ਦੇ ਉੱਤੇ ਇੰਟਰਲੌਕ ਟਾਇਲ ਵਾਲੀ ਫੈਕਟਰੀ ਹੈ ਤੇ ਉਸ ਫੈਕਟਰੀ ਦੇ ਨਾਲ ਪਹਿਲਾ ਹੀ ਘਰ ਹੈ ਬਾਈ ਹੋਰਾਂ ਦਾ, ਜਿੱਥੇ ਮੈਂ ਅੱਜ ਵੀਡੀਓ ਬਣਾ ਰਿਹਾ। ਸੋ ਇਹ ਫਰੀਦਕੋਟ ਜ਼ਿਲ੍ਹੇ ਚੋਂ ਵੀਡੀਓ ਬਣ ਰਹੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ ਤੇ ਇਹ ਨਗ ਇਹਨਾਂ ਕੋਲ ਘਰੇ ਰੱਖੇ ਹੋਏ ਆ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਸਾਹਮਣੇ ਜਿਹੜੀ ਝੋਟੀ ਤੁਸੀਂ ਹੁਣ ਦੇਖ ਰਹੇ ਹੋ, ਇਹ ਵਿਕਾਊ ਕੀਤੀ ਹੈ। ਗੱਭਣ ਹੈ, ਸੂਣ ਦੇ ਨੇੜੇ। ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਇਹ ਝੋਟੀ, ਇਹ ਮੱਝ ਪਸੰਦ ਆ ਜੂਗੀ, ਉਹ ਵੀਰ ਤਸੱਲੀ ਕਰ ਸਕਦਾ ਹੈ। ਇੱਥੇ ਆ ਕੇ ਦੇਖਣਾ ਤੁਹਾਡਾ ਕੰਮ ਹੈ। ਨੰਬਰ ਸਕਰੀਨ ਉੱਤੇ ਜਿਹੜਾ ਬਾਈ ਦਾ ਚੱਲਦਾ ਰਹਿਣਾ। ਆਓ ਜਾਣਕਾਰੀ ਲਈਏ, ਬਾਅਦ ਚ ਇਹਨੂੰ ਆਪਾਂ ਖੋਲ ਕੇ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਜੀ ਆਪਣਾ।
ਧਰਮ ਸਿੰਘ ਜੀ।
ਧਰਮ ਬਾਈ, ਅੱਜ ਆਪਾਂ ਇੱਕ ਮੱਝ ਵਿਕਾਊ ਕੀਤੀ ਹੈ। ਘਰ ਦੀ ਮੱਝ ਆਪਣੇ?
ਘਰ ਦੀ, ਘਰ ਦੀ।
ਵੈਸੇ ਪਸ਼ੂ ਰੱਖਦੇ ਹੋ ਦੁੱਧ ਵਾਸਤੇ, ਵਪਾਰ ਤਾਂ ਨਹੀਂ ਕਰਦੇ ਮੇਰੇ ਖਿਆਲ 'ਚ?
ਵਪਾਰ ਨਹੀਂ ਕਰਦੇ।
ਠੀਕ ਹੈ। ਅੱਛਾ ਬਾਈ, ਇਹ ਕਿੰਨਵਾਂ ਸੂਆ ਸੂਣ ਲੱਗੀ ਹੈ?
ਦੂਜੇ ਸੂਆ ਸੂਣ ਵਾਲੀ।
ਦੂਜੇ ਸੂਏ ਇਹਨੇ ਸੂਣਾ ਹੈ। ਪਹਿਲੇ ਸੂਏ ਆਪਣੇ ਕੋਲ ਘਰੇ ਸੀ ਤਾਂ ਕਿੰਨਾ ਕੁ ਦੁੱਧ ਚੋਇਆ ਇਹਦਾ?
ਸੀਗਾ ਜੀ 14 ਲੀਟਰ।
14 ਲੀਟਰ ਦੁੱਧ ਪਹਿਲਾਂ ਨੇ ਦਿੱਤਾ ਹੈ।
ਹਾਂਜੀ।
ਹੁਣ ਦਿਨ ਕਿੰਨੇ ਕੁ ਲੈ ਜੂ ਅੰਦਾਜ਼ਾ?
ਹੁਣ 5-6 ਦਿਨ ਲੈ ਜੂ।
5-6 ਦਿਨ ਹਜੇ ਲੈ ਜਾ ਸਕਦੀ ਹੈ।
ਹਾਂਜੀ।
ਠੀਕ ਹੈ, ਕੀ ਡਿਮਾਂਡ ਕਰਦੇ ਹੋ, ਰੇਟ ਕੀ ਰੱਖਦੇ ਹੋ?
ਜੋ ਫੋਨ ਤੇ ਗੱਲ ਕਰਾਂਗੇ ਜੀ, ਉਹੀ।
ਮਤਲਬ ਰੇਟ ਜਿਹੜਾ ਉਹ ਫੋਨ ਦੇ ਉੱਤੇ ਦੱਸਿਆ।
ਹਾਂਜੀ, ਹਾਂਜੀ।
ਠੀਕ ਹੈ। ਸੋ ਦੋਸਤੋ, ਰੇਟ ਫੋਨ ਤੇ ਰਹਿਣਾ ਹੈ, ਸੂਆ ਦੂਜਾ ਹੈ। ਢਾਂਚਾ ਝੋਟੀ ਦਾ ਪਹਿਲਾਂ ਦੇਖ ਲਓ, ਸਿੰਗ ਕੁੰਡਿਆਂ ਦੀ ਹੈ, ਥੋੜੀ ਪੂਛ ਵੱਧ ਚਿੱਟੀ ਦਿਸਦੀ ਹੈ ਤਾਂ ਨੈਚੁਰਲੀ ਹੈ ਵੀ ਥੋੜਾ ਜਿਹਾ ਗ੍ਰੇਡਡ ਪੱਖ ਹੈ ਮੁਰਾ ਤੇ ਨੀਲੀ ਰਾਵੀ ਦਾ। ਅੱਖ ਦੇ ਵਿੱਚ ਵੀ ਇਸੇ ਤਰ੍ਹਾਂ ਤੁਹਾਨੂੰ ਦੋਨਾਂ ਅੱਖਾਂ ਦੇ ਵਿੱਚ ਇਸ ਤਰ੍ਹਾਂ ਦਾ ਰੰਗ ਦਿਸੂਗਾ। ਮੇਨ ਗੱਲ ਜੇ ਆਪਾਂ ਥਣ ਹਵਾਨੇ ਦੀ ਕਰਦੇ ਹਾਂ ਦੋਸਤੋ, ਤਾਂ ਤੁਸੀਂ ਹੁਣ ਥਣ ਦਾ ਸਾਈਜ਼ ਦੇਖ ਲਓ, ਕਿਉਂਕਿ ਦੁੱਧ ਦਾ ਪਤਾ ਥਣਾਂ ਦੇ ਸਾਈਜ਼ ਤੋਂ ਹੀ ਪਤਾ ਲੱਗਣਾ ਹੁੰਦਾ। ਗਰਮੀ ਦੀ ਰੁੱਤ ਆ, ਵੈਸੇ 5-4 ਦਿਨ ਬਾਈ ਹੋਰਾਂ ਨੂੰ ਆਸ ਆ ਵੀ ਲੈ ਜੂ ਪਸ਼ੂ, ਇੱਧਰ ਉੱਧਰ ਵੱਧ ਘੱਟ ਸੂ ਸਕਦਾ ਹੁੰਦਾ। ਤੁਸੀਂ ਇੱਥੋਂ ਹੁਣ ਇਹਦੇ ਥਣ ਜ਼ਰੂਰ ਇੱਕ ਵਾਰ ਨੋਟ ਕਰਿਓ। ਇਦਾਂ ਦਾ ਰੁੱਖ ਹੈ। ਹਵਾਨਾ ਦੋਸਤੋ ਜਦੋਂ ਤੁਰੂ ਉਦੋਂ ਦਿਸੂਗਾ। ਪਿਛਾਂਹ ਦੀ ਵੀ ਹਵਾਨਾ ਵੈਸੇ ਸੋਹਣਾ ਦਿਖਾਉਂਦੀ ਹੈ, ਪਰ ਥੋੜਾ ਮੈਨੂੰ ਇਹ ਲੱਗਦਾ ਵੀ ਅੱਗੋਂ ਹਵਾਨਾ ਵੱਧ ਤਿਆਰ ਕਰਦੀ ਹੈ। ਵੈਸੇ ਵੀ ਪਸ਼ੂ ਮੱਝ ਖਾਸ ਕਰਕੇ ਜਾਂ ਗਾਂ ਜਿਹੜੀ ਉਹ ਪਹਿਲਾਂ ਸ਼ੁਰੂਆਤ ਅਗਾੜੀ ਤੋਂ ਕਰਦੀ ਹੁੰਦੀ ਹੈ, ਅਗਲੇ ਪਾਸੋਂ ਹਵਾਨਾ ਵੱਧ ਭਰਦੀ ਹੈ। ਤੋਰ ਦਈਏ ਬਾਈ ਥੋੜਾ ਜਿਹਾ। ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ, ਦੂਜਾ ਸੂਆ ਝੋਟੀ ਸੂਣ ਲੱਗੀ ਹੈ। ਘਰੇਲੂ ਆਮ ਫਾਰਮਰ ਵੀਰ ਹੈ, 14 ਲੀਟਰ ਕਹਿੰਦੇ ਆ ਵੀ ਪਹਿਲਾਂ ਦਾ ਦੁੱਧ ਚੋਇਆ। ਤੁਸੀਂ ਕਿੰਨਾ ਚੋ ਲਓਗੇ ਉਹ ਤੁਹਾਡੀ ਸਮਝ ਹੈ। ਸੂਣ ਦੇ ਨੇੜ ਹੈ, ਗੱਭਣ ਹੈ। ਸੋ ਜਿਹਨੂੰ ਜਚੇ ਉਹ ਵੀਰ ਕਾਲ ਕਰ ਲੂਗਾ ਬਾਈ ਨੂੰ। ਤੁਰਦੀ ਤੋਂ ਤੁਹਾਨੂੰ ਇਹਦਾ ਹਵਾਨਾ ਜਿਹੜਾ ਉਹ ਦਿਸ ਜਾਣਾ ਹੈ। ਸਿੱਧੀ ਲੈ ਜਾਓ ਬਾਈ ਅੱਗੇ ਨੂੰ, ਮੈਂ ਇੱਥੇ ਹੀ ਖੜਾ ਰਹੂੰਗਾ, ਡਰ ਜ਼ੂਮ ਕਰ ਲੈਣਾ ਮੈਂ। ਸੋ ਹਵਾਨਾ ਦੱਸੋ ਹੁਣ ਤੁਸੀਂ ਇਹਦਾ ਦੇਖ ਸਕਦੇ ਹੋ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ ਹੈ। ਚੰਗਾ ਹਵਾਨਾ ਦਿਖਾਉਂਦੀ ਹੈ, ਕੱਦ ਕਾਠ ਚੰਗਾ ਝੋਟੀ ਦਾ। ਲੈ ਆਓ ਵਾਪਸ ਬਾਈ। ਸੋ ਸਿੰਗ ਦਾ ਡਿਜ਼ਾਈਨ ਵੀ ਦੱਸੋ ਬਹੁਤ ਸੋਹਣਾ ਇਹਦਾ, ਸਿੰਗ ਕੁੰਡਿਆਂ 'ਚ। ਬਾਕੀ ਰੇਟ ਮਾਲਕ ਦੀ ਮਰਜ਼ੀ ਦਾ ਹੁੰਦਾ ਤੇ ਉਹ ਕਿੰਨਾ ਮੁੱਲ ਰੱਖਦਾ ਉਹਦੀ ਚੀਜ਼ ਹੈ। ਸੋ ਤੁਸੀਂ ਫੋਨ ਦੇ ਉੱਤੇ ਕਨਫਰਮ ਕਰ ਲਿਓ ਜੀ ਇਹ ਰੇਟ ਜੋ ਵੀ ਡਿਮਾਂਡ ਬਾਈ ਹੋਰੀ ਰੱਖਣਗੇ।
ਦੋਨਾਂ ਸਾਈਡ ਤੋਂ ਥਣ ਜਿਹੜੇ ਉਹ ਇਧਰੋਂ ਵੀ ਤੁਸੀਂ ਦੇਖੋਗੇ ਅਗਾੜੀ ਚੰਗੀ ਦਿਸਦੀ ਹੈ। ਹੋਰ ਕਢਾ ਦਈਏ ਇੱਕ ਗੇੜਾ ਜਾਂ ਇੱਥੇ ਅੰਦਰ ਨੂੰ ਲੈ ਜਾਓ ਭਾਵੇਂ। ਸੋ ਦੋਸਤੋ, ਇਹ ਮੈਂ ਥੋੜਾ ਫੇਰ ਬੈਕ ਸਾਈਡ ਤੇ ਹੋ ਕੇ ਤੁਹਾਨੂੰ ਦਿਖਾਊਂਗਾ। ਅੰਦਰ ਨੂੰ ਹੀ ਲੈ ਜਾਓ ਸਿੱਧੀ। ਸੋ ਹੁਣ ਹਵਾਨਾ ਫੇਰ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਹਰੇਕ ਪੱਖ ਤੋਂ ਪਾਸ ਤੁਸੀਂ ਕਰਨੀ ਹੈ, ਬੰਦ ਭਾਵੇਂ ਲਿਆਓ ਜੀ। ਅੱਜ ਦੀ ਵੀਡੀਓ ਦਾ ਮੈਂ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ ਤੇ ਝੋਟੀ ਵਿਕਾਊ ਹੈ। ਸੋ ਦੋਸਤੋ, ਗੋਹਾ ਕਰਦਾ ਪਸ਼ੂ ਹਵਾਨਾ ਦਿਖਾ ਲੈਂਦਾ ਹੁੰਦਾ, ਤਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਰੁੱਖ ਪਿੱਛੋਂ ਹਵਾਨੇ ਦਾ ਦਿਸਦਾ। ਮੈਨੂੰ ਖਾਸ ਚੀਜ਼ ਜਿਹੜੀ ਇਹ ਨਜ਼ਰ ਆਉਂਦੀ ਹੈ ਦੋਸਤੋ, ਇਹਦੇ ਥਣ ਦਾ ਸਾਈਜ਼ ਹੈ। ਮੋਟਾ ਥਣ ਦੁੱਧ ਵਾਲੇ ਪੱਖ ਤੋਂ ਚੰਗਾ ਹੁੰਦਾ, ਉਦਾਂ ਦਾ ਥਣ ਇਹਦੇ ਲੱਗਾ। ਸੋ ਫੇਰ ਤੁਸੀਂ ਇਸ ਸਾਈਡ ਤੋਂ ਇਹਦਾ ਹਵਾਨਾ, ਇਹਦੇ ਥਣ ਦੇਖ ਸਕਦੇ ਹੋ। ਲਗਭਗ ਇਦਾਂ ਦਾ ਸਾਈਜ਼ ਜਾਂ ਥਣਾਂ ਦਾ ਪਰਲੇ ਪਾਸੇ ਦਾ ਜਿਹੜਾ ਉਹ ਨਜ਼ਰ ਆ ਰਿਹਾ। ਸੋ ਅੱਜ ਦੀ ਵੀਡੀਓ ਦੀ ਇੱਕ ਇਹ ਝੋਟੀ ਸੀਗੀ ਜਿਹੜੀ ਵਿਕਾਊ ਸੀ ਬਾਈ ਹੋਰਾਂ ਕੋਲ, ਤੇ ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲ ਰਿਹਾ ਜਿਹੜੇ ਤੇ ਤੁਸੀਂ ਕਾਲ ਕਰਨੀ ਹੈ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।